ਆ ਪੰਜਾਬ ਸਰਕਾਰ ਨੇ ਪੰਜ ਬੰਦੇ ਰੱਖੇ ਆ ਵੈਟਰਨਰੀ ਇੰਸਪੈਕਟਰ ਪਸ਼ੂ ਪਾਲਣ ਵਿਭਾਗ ਦੇ ਵਿੱਚ, ਦੋ ਹਰਿਆਣੇ ਦੇ ਆ, ਇੱਕ ਫਤਿਹਪੁਰ ਯੂਪੀ ਦਾ, ਇੱਕ ਰਾਜਸਥਾਨ ਦਾ, ਇੱਕੋ ਹੀ ਬੰਦਾ ਪੰਜਾਬ ਦਾ, ਪੰਜਾਂ ਚੋਂ ਚਾਰ ਬਾਹਰਲੇ ਆ। ਆ ਤੁਹਾਡੇ ਨੇੜੇ ਆਲਮਗੀਰ ਗੁਰੂ ਘਰ ਆ, ਇਤਿਹਾਸਕ ਗੁਰੂ ਘਰ ਹੈ, ਸ਼੍ਰੋਮਣੀ ਕਮੇਟੀ ਦੇ ਅਧੀਨ ਆਉਂਦਾ, ਉੱਥੇ ਵੀ ਪੰਜ ਬੰਦੇ ਗੈਰ ਪੰਜਾਬੀ ਬੰਦਿਆਂ ਨੂੰ ਸਾਡੇ ਗੁਰੂ ਘਰ ਦੇ ਵਿੱਚ ਨੌਕਰੀ ਦਿੱਤੀ ਗਈ ਆ। ਸੋ ਜੇ ਪੰਜਾਬ ਦੀ ਡੈਮੋਗ੍ਰਾਫੀ ਬਦਲ ਗਈ, ਛੱਬੀ ਦੇ ਵਿੱਚ ਮਰਦਮਸ਼ੁਮਾਰੀ ਹੋਣੀ ਹੈ ਅਗਲੇ ਸਾਲ, ਜੇ ਤੁਹਾਡੀ ਗਿਣਤੀ ਘਟ ਗਈ, ਨਾ ਤੁਹਾਡੇ ਸਰਪੰਚ, ਨਾ ਤੁਹਾਡੇ ਮੈਂਬਰ, ਨਾ ਐਮਐਲਏ, ਨਾ ਐਮਪੀ, ਨਾ ਸਰਕਾਰ ਤੁਹਾਡੀ। ਫਿਰ ਯਾਦ ਰੱਖੋ ਤੁਹਾਡੇ ਨਾਲ ਹਾਲ ਕੀ ਹੋਣਾ। ਸੋ ਇਹ ਮੁੱਦਾ ਬਣਨਾ ਚਾਹੀਦਾ ਪੰਜਾਬ ਦੇ ਅੰਦਰ ਵੀ ਜੇ ਉੱਤਰਾਖੰਡ ਦਾ ਕਾਨੂੰਨ ਹੈ, ਹਿਮਾਚਲ ਦਾ ਕਾਨੂੰਨ ਹੈ, ਅਸਾਮ ਦਾ ਕਾਨੂੰਨ ਹੈ, ਜੇ ਨਾਗਾਲੈਂਡ ਦਾ ਕਾਨੂੰਨ ਹੈ, ਰਾਜਸਥਾਨ ਦਾ ਕਾਨੂੰਨ ਹੈ ਕਿ ਉੱਥੇ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ, ਉੱਥੇ ਬਾਹਰਲਾ ਬੰਦਾ ਨੌਕਰੀ ਨਹੀਂ ਲੈ ਸਕਦਾ, ਉੱਥੇ ਬਾਹਰਲਾ ਬੰਦਾ ਵੋਟ ਨਹੀਂ ਬਣਾ ਸਕਦਾ, ਪੰਜਾਬ 'ਚ ਕਾਨੂੰਨ ਕਿਉਂ ਨਹੀਂ ਲਾਗੂ ਹੋਣਾ ਚਾਹੀਦਾ?